ਕਪੂਰਥਲਾ ਦੇ ਪਿੰਡ ਲੱਖਣ ਕਲਾਂ ਵਿਖੇ ਸਰਪੰਚੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਕੁਝ ਵਿਅਕਤੀਆਂ ਵੱਲੋਂ ਮਹਿਲਾ ਸਰਪੰਚ ਦੇ ਲੜਕੇ ਤੇ ਗੋਲੀਆਂ ਚਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਕਾਰਨ ਲੜਕਾ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਉਸਦੇ ਪਰਿਵਾਰਕ ਮੈਂਬਰਾਂ ਨੇ ਸਿਵਲ ਹਸਪਤਾਲ ਦਾਖਲ ਕਰਵਾਇਆ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਚੋਣਾਂ ਦੀ ਪੁਰਾਣੀ ਰੰਜਿਸ਼ ਕਾਰਨ ਉਸ ਨੂੰ ਧੋਖੇ ਨਾਲ ਅਕੈਡਮੀ ਵਿਖੇ ਸੱਦਿਆ ਤੇ ਉਸ ਤੇ ਗੋਲੀਆਂ ਚਲਾ ਦਿੱਤੀਆਂ।
ਕਹਿੰਦਾ ਮੰਮੀ ਮੈਂ ਚੱਲਿਆ, ਦੋ ਵਜੇ ਮੇਰੇ ਕੋਲੋਂ ਚਲੇ ਗਿਆ ਤੇ ਮੈਨੂੰ ਕੋਈ ਨਹੀਂ ਪਤਾ। ਮੈਂ ਸਾਰਾ ਕੰਮ ਨਿਬੇੜ ਕੇ ਆਪਣਾ ਅੰਦਰ ਆਈ ਆ। ਆ ਕੇ ਮੈਂ ਲੰਮੀ ਪੈਣ ਲੱਗੀ, ਮੈਂ ਠੀਕ ਨਹੀਂ ਸੀਗੀ ਤੇ ਮੈਨੂੰ ਮੇਰੀ ਬੇਟੀ ਦਾ ਫੋਨ ਆਇਆ, ਕਹਿੰਦੀ ਮੰਮੀ ਕੀ ਕਰਦੇ? ਮੈਂ ਕਿਹਾ ਕੁਛ ਨਹੀਂ ਪੁੱਤ, ਮੈਂ ਲੰਮੀ ਲੱਗੀ ਪੈਣ। ਕਹਿੰਦੀ ਮੰਮੀ ਪਵਿੱਤਰ ਕਿੱਥੇ ਆ? ਮੈਂ ਕਿਹਾ ਮੈਨੂੰ ਪਤਾ ਨਹੀਂ, ਹੁਣੇ ਆਇਆ ਸੀ ਤੇ ਚਲੇ ਗਿਆ, ਬਾਹਰ ਨੂੰ ਚਲੇ ਗਿਆ। ਕਹਿੰਦੀ ਠੀਕ ਹੈ, ਅਕੈਡਮੀ ਕੀ ਗੱਲ ਹੋਈ? ਮੈਂ ਕਿਹਾ ਮੈਨੂੰ ਇਹ ਵੀ ਨਹੀਂ ਪਤਾ ਵੀ ਅਕੈਡਮੀ ਕੀ ਹੋਇਆ ਤੇ ਕਿੱਥੇ ਗਿਆ। ਕਹਿੰਦੀ ਉਹਨੂੰ ਮੈਨੂੰ ਪਤਾ ਲੱਗਾ ਗੋਲੀਆਂ ਬਾਬੇ ਨੇ ਮਾਰਤੀਆਂ ਪਵਿੱਤਰ ਦੇ। ਮੈਂ ਕਿਹਾ ਮੈਨੂੰ ਪੁੱਤ ਪਤਾ ਨਹੀਂ, ਮੈਨੂੰ ਦੱਸ। ਕਹਿੰਦੀ ਇੰਨੇ ਨੂੰ ਗੱਲ ਕਰਕੇ ਕੱਟ ਦਿੱਤੀ। ਕਹਿੰਦੀ ਮੰਮੀ ਤੂੰ ਆਂਟੀ ਨੂੰ ਸੱਦ ਲੈ ਤੇ ਇਕੱਲੀ ਤੈਨੂੰ ਕੁਛ ਹੋ ਨਾ ਜਾਵੇ, ਬੂਹਾ ਖੋਲ ਲਾ, ਤੂੰ ਡਿੱਗ ਨਾ ਜਾ, ਬੇਹੋਸ਼ ਨਾ ਹੋ ਜੀ।
ਕਿੰਨੇ ਮਾਰੀ ਹੈ, ਕਿੰਨੇ ਗੋਲੀ?
ਬਾਬਾ ਇੰਦਰਪਾਲ ਸਿੰਘ ਜੀ ਤੇ ਸੱਤੂ ਸਰਪੰਚ ਦੇ ਪਹਿਲਾਂ ਜਿਹੜਾ ਸਰਪੰਚ ਸੀ ਉਹ ਵੀ ਨਾਲ ਹੀ, ਹੋਰ ਵੀ ਅਕੈਡਮੀ 'ਚ ਪਤਾ ਨਹੀਂ ਕੌਣ ਕੌਣ ਹੋਣਗੇ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ। ਮੈਂ ਆਪਣੇ ਘਰ ਆ, ਮੈਨੂੰ ਕੋਈ ਮੇਰਾ ਮੈਨੂੰ ਇਨਸਾਫ।
ਇਹ ਕਾਹਦੀ ਅਕੈਡਮੀ ਕਾਹਦੀ ਚਲਾਉਂਦੇ ਆ?
ਅਕੈਡਮੀ ਪਹਿਲਾਂ ਚਲਾਉਂਦੇ ਸੀ ਬੱਚਿਆਂ ਦੀ, ਹੁਣ ਤਾਂ ਮੈਨੂੰ ਪਤਾ ਨਹੀਂ ਤੇ ਕੁਛ ਕਰਦੇ ਆ ਕਿ ਨਹੀਂ ਕਰਦੇ, ਮੈਨੂੰ ਕੁਛ ਨਹੀਂ ਪਤਾ, ਪਰ ਮੈਨੂੰ ਇਨਸਾਫ ਚਾਹੀਦਾ। ਮੇਰੇ ਮੈਂ ਰੰਡੀ ਜਨਾਨੀ ਆ, ਇਸ ਵੇਲੇ ਮੇਰੇ ਪੁੱਤ ਨੂੰ ਹੋ ਜਾਂਦਾ, ਮੈਂ ਕੌਣ ਆ ਮੇਰਾ?
ਮਾਮਲਾ ਕੁਛ ਨਹੀਂ ਜੀ, ਸਾਡੀ ਇਲੈਕਸ਼ਨ ਹੋਈ ਸੀਗੀ ਸਰਪੰਚੀ ਦੀ ਤੇ ਦੂਸਰੇ ਪਾਸੇ ਬਾਬਾ ਇੰਦਰਪਾਲ ਸਿੰਘ ਜੀ, ਉਹਨਾਂ ਦੀ ਨੌ ਨਾਲ ਹੋਈ ਸੀ। ਉਹ ਇਲੈਕਸ਼ਨ ਦੇ ਵਿੱਚ ਮੇਰੇ ਮਦਰ ਜਿੱਤ ਗਏ ਸੀ, ਠੀਕ ਹੈ ਜੀ। ਇਹ ਉਦੋਂ ਤੋਂ ਹੀ ਰੰਜਿਸ਼ ਰੱਖਦੇ ਸੀ ਸਾਡਾ, ਕਦੀ ਕਿਤੇ ਕਦੀ ਕਿਸੇ ਨੂੰ ਕਹਿੰਦੇ ਸੀ ਇਹਨਾਂ ਦਾ ਨੁਕਸਾਨ ਕਰਨਾ ਸੀ, ਇਹਨਾਂ ਨੂੰ ਮਾਰਨਾ, ਇੱਦਾਂ ਕਰਨਾ, ਉੱਦਾਂ ਕਰਨਾ। ਇਹ ਉਦੋਂ ਦੀ ਰੰਜਿਸ਼ ਚੱਲਦੀ ਆਉਂਦੀ ਸੀ ਤੇ ਇਹਨਾਂ ਨੇ ਅੱਜ ਮੈਨੂੰ ਫੋਨ ਕਰਵਾਇਆ ਕਿਸੇ ਕੋਲੋਂ ਵੀ ਮਤਲਬ ਵੀ ਤੂੰ ਅਕੈਡਮੀ ਆ, ਵੀ ਆਪਾਂ ਬਹਿ ਕੇ ਗੱਲ ਕਰਨੀ ਪਿਆਰ ਨਾਲ, ਵੀ ਇਕੱਲਾ ਹੀ ਆਈ, ਵੀ ਆਪਾਂ ਆਪਸ ਵਿੱਚ ਬਹਿ ਕੇ ਸਾਰੀ ਗੱਲ ਨਿਬੇੜ ਦੇਣੀ ਆ, ਠੀਕ ਹੈ ਜੀ, ਕਿਸੇ ਨੂੰ ਨਾਲ ਨਾ ਲੈ ਕੇ ਆਈ। ਮੈਂ ਇਕੱਲਾ ਹੀ ਚੱਲ ਗਿਆ ਜੀ ਉੱਥੇ। ਮੈਂ ਅਕੈਡਮੀ ਗਿਆ, ਮੈਂ ਜਾ ਕੇ ਜੀ ਇਹਨਾਂ ਨੂੰ ਬੁਲਾਇਆ। ਮੈਂ ਜਾਂਦੇ ਹੀ ਬਾਬਾ ਜੀ ਦੇ ਪੈਰੀ ਹੱਥ ਲਾਏ। ਮੇਰੇ ਪੈਰੀ ਹੱਥ ਲਾਉਣ ਦੇ ਨਾਲ ਇਹਨਾਂ ਨਾਲ ਹੀ ਸਤਨਾਮ ਸਿੰਘ ਸਾਬਕਾ ਸਰਪੰਚ ਬੈਠਾ ਸੀ, ਹਨਾ। ਉਹਨੇ ਕਿਹਾ, ਕਹਿੰਦਾ ਬਾਬਾ ਜੀ ਨੂੰ ਛੱਡਿਓ ਨਾ ਤੇ ਕਹਿੰਦਾ ਗੋਲੀ ਮਾਰੋ ਇਹਦੇ ਜਲਦੀ। ਜਦੋਂ ਇੰਨੀ ਗੱਲ ਹੋਈ ਤੇ ਮੈਂ ਦੇਖਿਆ ਬਾਬੇ ਨੇ ਰਿਵਾਲਵਰ ਲੋਡ ਕਰਕੇ ਉਹਨੇ ਮੇਰੇ ਫਾਇਰ ਕੀਤਾ। ਮੈਂ ਹੱਥ ਮਾਰਿਆ ਤਾਂ ਉਹਨੂੰ ਮੇਰੇ ਸਿਰ ਨਾਲ ਗੋਲੀ ਖਹਿ ਕੇ ਲੰਘ ਗਈ ਤੇ ਦੂਸਰੀ ਗੋਲੀ ਨਾਲ ਹੀ ਉਹਨੇ ਮਾਰੀ, ਮੇਰੀ ਬਾਂਹ ਦੇ ਵਿੱਚ ਵੱਜ ਗਈ ਜੀ, ਸੱਜੀ ਬਾਂਹ ਦੇ ਵਿੱਚ ਵੱਜ ਵੱਜ ਗਈ, ਠੀਕ ਹੈ ਜੀ। ਤੇ ਸਤਨਾਮ ਸਿੰਘ ਨੇ ਮਤਲਬ ਪੂਰਾ ਹੀ ਜ਼ੋਰ ਲਾਇਆ ਵੀ ਮੈਨੂੰ ਉੱਥੇ ਫੜਿਆ ਇਹਨੇ, ਮੈਂ ਮਹੀ ਛੁੱਟਿਆ ਇਹਨਾਂ ਕੋਲੋਂ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।